ਜੰਡਿਆਲਾ ਗੁਰੂ ਦੇ ਪਿੰਡ ਛੱਜਲਵੱਡੀ ਵਿਖੇ ਕਾਂਗਰਸ ਆਗੂ ਸੁਖਪਾਲ ਸਿੰਘ ਖਹਿਰਾ ਨੇ ਕਿਸਾਨਾਂ ਦੇ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ, ਜਿਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਅਸੀਂ ਕੇਂਦਰ ਸਰਕਾਰ ਨੂੰ ਚਾਹੇ ਲੱਖ ਕੋਸਦੇ ਹਾਂ, ਪਰ ਕਿਤੇ ਕੇਂਦਰ ਸਰਕਾਰ ਦਾ ਰਵੱਈਆ ਕਿਸਾਨਾਂ ਪ੍ਰਤੀ ਮਾੜਾ ਵੀ ਵੇਖਦੇ ਹਾਂ ਤੇ ਕੇਂਦਰ ਸਰਕਾਰ ਨੇ ਜੋ ਆਪਣਾ ਬਣਦਾ ਫਰਜ਼ ਵੀ ਉਹ ਪੂਰਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਝੋਨੇ ਦੀ ਖਰੀਦ ਤੋਂ ਪਹਿਲਾਂ ਹੀ ਪੰਜਾਬ ਸਰਕਾਰ ਦੇ ਖਾਤੇ ਵਿੱਚ 43,000 ਕਰੋੜ ਰੁਪਏ ਪਾਏ ਹੈ। ਜੰਡਿਆਲਾ ਗੁਰੂ ਤੋਂ ਕਵਲਜੀਤ ਸਿੰਘ ਲਾਡੀ ਦੇ ਨਾਲ ਸੁਖਜਿੰਦਰ ਸਿੰਘ ਦੀ ਰਿਪੋਰਟ।
ਕਿਸਾਨ ਵਿੰਗ ਹੈ ਕਾਂਗਰਸ ਪਾਰਟੀ ਦਾ, ਉਹਦੀ ਅੱਜ ਮੀਟਿੰਗ ਰੱਖੀ ਆ। ਸਾਡੇ ਪਰਮਪ੍ਰੀਤ ਸਿੰਘ ਜੀ ਸਾਬੀ, ਜਿਹੜੇ ਸਾਡੇ ਅੰਮ੍ਰਿਤਸਰ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਗ੍ਰਹਿ ਤੇ ਇਹ ਮੀਟਿੰਗ ਆ। ਪ੍ਰਚਲਿਤ ਮੁੱਦੇ ਨੇ ਪੰਜਾਬ ਦੇ, ਉਹਨਾਂ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਜੋ ਸਾਡਾ ਇੱਕ ਆਪਣੀ ਹੋਂਦ ਨੂੰ ਬਚਾਉਣ ਲਈ, ਆਪਣੀ ਜ਼ੁਬਾਨ ਬਚਾਉਣ ਵਾਸਤੇ, ਆਪਣੀ ਆਇਡੈਂਟੀਟੀ ਬਚਾਉਣ ਵਾਸਤੇ ਉਹਨਾਂ ਨੇ ਕਾਨੂੰਨ ਬਣਾਏ ਨੇ ਕਿ ਕੋਈ ਵੀ ਬਾਹਰੋਂ ਆਣ ਕੇ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਸਾਡੇ ਸੂਬਿਆਂ ਵਿੱਚ ਨਹੀਂ ਵਸ ਸਕਦਾ। ਤੋ ਸਾਡੀ ਇਹ ਪੁਰਜ਼ੋਰ ਕੋਸ਼ਿਸ਼ ਹੈ। ਅੱਜ ਦਾ ਮਕਸਦ ਵੀ ਇਹ ਹੈਗਾ ਕਿ ਲੋਕਾਂ ਨੂੰ ਅਸੀਂ ਕੈਂਪੇਨ ਚਲਾ ਰਹੇ ਹਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਸਮਝਾਇਆ ਜਾ ਸਕੇ ਇਹਦਾ ਮਕਸਦ ਕੀ ਆ, ਕਿਉਂਕਿ ਇਹ ਜਿਹੜਾ ਕਾਨੂੰਨ ਹੈ, ਇਹ ਇੱਕ ਪ੍ਰਾਈਵੇਟ ਮੈਂਬਰ ਬਿੱਲ, ਨਿੱਜੀ ਮੈਂਬਰ ਬਿੱਲ ਦੀ ਸ਼ਕਲ ਵਿੱਚ ਮੈਂ 2023 ਜਨਵਰੀ ਦਾ ਸਪੀਕਰ ਪੰਜਾਬ ਵਿਧਾਨ ਸਭਾ ਦੇ ਉਹਨਾਂ ਨੂੰ ਜ਼ਾਤੀ ਤੌਰ ਤੇ ਮਿਲ ਕੇ ਇਹ ਕਾਨੂੰਨ ਦਾ ਜਿਹੜਾ ਖਰੜਾ ਉਹ ਦਿੱਤਾ ਹੋਇਆ ਵਾ। ਪਰ ਅਫਸੋਸ ਹੈ ਕਿ 2 ਸਾਲ ਬੀਤ ਜਾਣ ਤੋਂ ਬਾਅਦ ਵੀ ਉਹਨਾਂ ਨੇ ਇਸ ਤੇ ਕੋਈ ਐਕਸ਼ਨ ਨਹੀਂ ਲਿਆ। ਔਰ ਇਹ ਅਗਰ ਲਾਅ ਕਾਨੂੰਨ ਬਣੇਗਾ ਤਾਂ ਸਾਡੇ ਪੰਜਾਬ ਦਾ ਜਿਹੜੀ ਡੈਮੋਗ੍ਰਾਫਿਕ ਸਿਚੁਏਸ਼ਨ ਹੈ, ਜੋ ਆਬਾਦੀ ਦਾ ਸੰਤੁਲਨ ਹੈ, ਉਹ ਜਿਹੜਾ ਵਿਗੜ ਰਿਹਾ, ਬਹੁਤ ਸਾਰੇ ਲੱਖਾਂ ਦੀ ਤਾਦਾਦ 'ਚ ਬਾਹਰੋਂ ਆਣ ਕੇ ਲੋਕੀ ਇੱਥੇ ਪੰਜਾਬ 'ਚ ਵਸ ਗਏ ਨੇ ਬਿਨਾਂ ਕਿਸੇ ਸ਼ਰਤ ਪੂਰੀ ਕੀਤੇ। ਇਸ ਮਕਸਦ ਨੂੰ ਲੋਕਾਂ ਨੂੰ ਕਿਵੇਂ ਅਸੀਂ ਪ੍ਰੇਰਨਾ ਵਾ, ਅੱਜ ਉਸ ਸੰਦਰਭ 'ਚ ਮੀਟਿੰਗ ਆ।